ਮਾਂ ਸੁਣੇਂਗੇ, ਮਾਂ।
ਤੁਹਾਡੀ ਨਾਲ ਸਾਰੀ ਪ੍ਰੋਬਲਮ ਦਾ ਹੱਲ ਹੋਊਗਾ। ਤੁਹਾਡਾ ਆਧਾਰ ਕਾਰਡ ਨਹੀਂ ਬਣਦਾ, ਲਿਖ ਕੇ ਭੇਜਾਂਗੇ।
ਮੇਰਾ ਬਸ, ਮੇਰਾ ਬਸ।
ਜਿੱਥੇ ਤੁਹਾਨੂੰ ਪ੍ਰੋਬਲਮ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਖੜੇ ਹਾਂ।
ਜਿਸਕਾ- ਮੇਰਾ ਬਸ, ਜਿਸਕਾ- मेरा बस।
मेरी बात
मेरे भी बात
ਬਸ ਬੱਚਿਆਂ ਨੂੰ ਇਹ ਕੰਮ ਨਹੀਂ ਲਾਉਣਾ ਭੀਖ ਮੰਗਣ ਤੇ ਜਾਂ ਕੂੜਾ ਕਰਕਟ ਚੱਕਣ। ਤੁਹਾਨੂੰ ਅੱਗੇ ਵੀ ਕਹਿ ਕੇ ਗਿਆ ਸੀ ਦੇਖੋ ਵੇਖੋ, ਜੇ ਤੁਹਾਡੇ ਬੱਚੇ ਪੜ੍ਹ ਜਾਣਗੇ ਤਾਂ
एक मिनट, ਮੇਰਾ ਸਿਧਾਨ ਗਿਆ ਉਹ ਸਕੂਲ। ਮੇਰਾ ਮੁੰਡਾ ਕੇ ਨਾਮ।
ਇਹ ਨਾ ਜਿਹੜੇ ਆਪਣੇ ਪੰਜਾਬ ਸਰਕਾਰ ਵੱਲੋਂ, ਮੰਤਰੀ ਮੈਡਮ ਵੱਲੋਂ ਜਿਹੜੇ ਬੱਚੇ ਭੀਖ ਮੰਗਦੇ ਆ ਜਾਂ ਜਿਹੜੇ ਕੂੜਾ ਕਰਕਟ ਚੱਕਦੇ ਆ, ਇਹਨਾਂ ਨੂੰ ਲੈ ਕੇ ਨਾ ਬਹੁਤ ਜ਼ਿਆਦਾ ਸਟ੍ਰਿਕਟ ਆ। ਇਹ ਬੱਚਿਆਂ ਦੀ ਪੜ੍ਹਨ ਦੀ ਉਮਰ ਹੈ, ਇਹਨਾਂ ਨੂੰ ਸਕੂਲ ਭੇਜਿਆ ਜਾਣਾ ਚਾਹੀਦਾ ਜਿੰਨਾ ਵੀ ਹੋ ਸਕੇ। ਇਸ ਕਰਕੇ ਇਹਨਾਂ ਦੇ ਫਾਇਦੇ ਵਾਸਤੇ ਨਾ ਸਰਕਾਰ ਵੱਲੋਂ ਇਹਨਾਂ ਨੂੰ ਮਾਲੀ ਸਹਾਇਤਾ ਵੀ ਦਿੱਤੀ ਜਾਂਦੀ ਆ। ਸਪਾਂਸਰ ਦੀ ਸਕੀਮ ਤਹਿਤ ਚਾਰ ਹਜ਼ਾਰ ਰੁਪਇਆ ਪਰ ਮੰਥ ਜਿਹੜੇ ਬੱਚੇ ਸਕੂਲ ਗੋਇੰਗ ਹੈਗੇ ਆ ਉਹਨਾਂ ਨੂੰ। ਅਸੀਂ ਇਸੇ ਪ੍ਰੋਜੈਕਟ ਜੀਵਨ ਜੋਤ ਦੇ ਤਹਿਤ ਚੈਕਿੰਗ ਕਰਨ ਆਏ ਸੀ। ਸਾਡੇ ਨਾਲ ਡਿਪਾਰਟਮੈਂਟ ਡੀਓ ਦਫ਼ਤਰ ਤੋਂ ਹੈਗੇ, ਚਾਈਲਡ ਲਾਈਨ ਦੇ, ਡੀਸੀਪੀ ਆਫਿਸ ਤੋਂ ਜੀ, ਪੁਲਿਸ ਵਿਭਾਗ ਦੇ ਸਹਿਯੋਗ ਨਾਲ ਅੱਜ ਇਹ ਬੱਚੇ ਜਿਹੜੇ ਬੱਸ ਸਟੈਂਡ ਫਰੀਦਕੋਟ ਵਿਖੇ ਭੀਖ ਮੰਗਦੇ, ਕੂੜਾ ਕਰਕਟ ਚੱਕਦੇ ਰੈਸਕਿਊ ਕੀਤੇ ਗਏ। ਹੁਣ ਇਹਨਾਂ ਬੱਚਿਆਂ ਨੂੰ ਅਗਾਂਹ ਅਸੀਂ ਸੀਡਬਲਯੂਸੀ ਤੇ ਪੇਸ਼ ਕਰਾਂਗੇ। ਨੈਕਸਟ ਸਟੈਪ ਉਹਨਾਂ ਦਾ ਵੀ ਜੋ ਵੀ ਕਾਰਵਾਈ ਹੋਈ, ਫਿਰ ਉਸ ਹਿਸਾਬ ਨਾਲ ਅਸੀਂ ਇਹਨਾਂ ਬੱਚਿਆਂ ਨੂੰ ਸਕੂਲ 'ਚ ਇਨਰੋਲ ਕਰਾਵਾਂਗੇ ਜਿਹੜੇ ਹੈਗੇ ਆ, ਜਿਹੜੇ ਨਹੀਂ ਹੈਗੇ ਉਹਨਾਂ ਨੂੰ ਕਰਾਵਾਂਗੇ, ਜਿਹੜੇ ਹੋਏ ਹੋਏ ਆ ਉਹਨਾਂ ਨੂੰ ਆਲਰੇਡੀ ਸਕੂਲ ਭੇਜਾਂਗੇ ਜੀ।
ਚਾਰ ਵਾਰੀ ਆ ਮੈਡਮ ਖੜੇ ਆ ਸਾਹਮਣੇ, ਚਾਰ ਵਾਰੀ ਮੈਂ ਦਾਖਲ ਕਰਵਾ ਗਿਆ ਸਕੂਲ ਚ ਆ ਕੇ।
ਇਹਨਾਂ ਨੇ ਪਿਛਲੀ ਵਾਰੀ ਕਿਹਾ ਸੀ ਵੀ ਜੇ ਤੁਸੀਂ ਦੁਬਾਰਾ ਫਸ ਗਏ, ਅਸੀਂ ਤੁਹਾਨੂੰ ਨਹੀਂ ਛਡਾਉਣਾ, ਪਰ ਇਹਨਾਂ ਨੇ ਸਾਡੀ ਗੱਲ ਅ, ਮੰਨੀ ਨਹੀਂ ਤੇ ਹੁਣ ਜੋ ਸਜ਼ਾ ਦੇਣਗੇ ਇਹਨਾਂ ਦੇ ਪੇਰੈਂਟਸ ਦੇ। ਮੈਂ ਤਾਂ ਕਹਿੰਦਾ, ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਹਦੇ ਜਿਹਦੇ ਬੱਚੇ ਐ, ਉਹਨਾਂ ਪੇਰੈਂਟਸ ਦੇ ਪਰਚਾ ਦਰਜ ਕਰਾਉਣ, ਉਹਨਾਂ ਨੂੰ ਫੜ ਕੇ ਜਾਣ ਜੀ। ਇਹੀ ਮੇਰੀ ਬੇਨਤੀ ਹੈ ਬਸ। Thank
ਮੇਰੀ ਗੱਲ।